ਚੜਦੀ ਕਲਾ ਪੰਜਾਬ نیوز ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਪਿਛਲੇ ਲਗਭਗ 11 ਮਹੀਨੇ ਤੋਂ ਪੁਲਿਸ ਤੋਂ ਬਚਦੇ ਹੋਏ ਲੁਕਦਾ ਫਿਰ ਰਿਹਾ ਗੋਲੀਬਾਰੀ ਦੇ ਦੋ ਮਾਮਲਿਆਂ ਦਾ ਦੋਸ਼ੀ ਆਖਿਰ ਪੁਲਿਸ ਦੇ ਕਾਬੂ ਆ ਹੀ ਗਿਆ ਪਿਛਲੇ ਸਾਲ 28 ਦਸੰਬਰ ਨੂੰ ਧਾਰੀਵਾਲ ਦੀ ਮਿਲ ਗਰਾਊਂਡ ਵਿੱਚ ਇੱਕ ਨੌਜਵਾਨ ਉੱਪਰ ਕੁਝ ਬਦਮਾਸ਼ਾਂ ਨੇ ਅਣਵਾਹ ਗੋਲੀਆਂ ਚਲਾ ਕੇ ਉਸ ਨੂੰ ਜ਼ਖਮੀ ਕਰ ਦਿੱਤਾ ਸੀ ਇਸ ਗੋਲੀਕੰਢ ਦੇ ਨਾਲ ਹੀ ਸ਼ਹਿਰ ਧਾਰੀਵਾਲ ਦੇ ਨਜ਼ਦੀਕੀ ਪਿੰਡ ਦੀਨਪੁਰ ਵਿਖੇ ਵੀ ਇੱਕ ਘਰ ਵਿੱਚ ਕੁਝ ਬਦਮਾਸ਼ਾਂ ਨੇ ਗੋਲੀਆਂ ਚਲਾਈਆਂ ਸੰ ਤੇ ਪੰਨ ਤੋੜ ਕੀਤੀ ਸੀ ਜਿਸ ਸਬੰਧ ਵਿੱਚ ਧਾਰੀਵਾਲ ਥਾਣੇ ਦੀ ਪੁਲਿਸ ਵੱਲੋਂ ਦੋ ਵੱਖ-ਵੱਖ ਮਾਮਲੇ ਦਰਜ ਕੀਤੇ ਗਏ ਸਨ ਇਹਨਾਂ ਦੋਨਾਂ ਮਾਮਲਿਆਂ ਵਿੱਚ ਰੋਹਿਤ ਨਾਮ ਦੇ ਨੌਜਵਾਨ ਦੀ ਸ਼ਮੂਲੀਅਤ ਵੀ ਸੀ ਜਿਸ ਦੀ ਲਗਾਤਾਰ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪਿਛਲੇ ਲੰਬੇ ਸਮੇਂ ਤੋਂ ਇਸ ਦੀ ਪਾਲ ਕੀਤੀ ਜਾ ਰਹੀ ਸੀ ਅਖੀਰ ਪੁਲਿਸ ਨੂੰ ਸਫਲਤਾ ਮਿਲ ਗਈ ਹੈ ਨੌਜਵਾਨ ਦਾ 2 ਦਿਨ ਦਾ ਪੁਲਿਸ ਵੀ ਵੰਡ ਲਿਆ ਗਿਆ ਹੈ ਤੇ ਇਸ ਪਾਸੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਇਹਦੇ ਵਿੱਚ ਇਹ ਰੋਹਿਤ ਨਾਂ ਦਾ ਦੋਸ਼ੀ ਸੀਗਾ ਜਿਹੜਾ ਕਰੀਬ 1 ਸਾਲ ਤੋਂ ਸਾਡੇ ਕੋਲੋਂ ਜਿਹੜਾ ਇਹ ਪਗੋੜਾ ਸੀਗਾ 142/23 ਮਕਦਮਾ ਸੀ ਜਿਹਦੇ ਵਿੱਚ 336 ਤੇ 452 427 ਦਾ ਕੇਸ ਰਜਿਸਟਰ ਸੀ ਉਹਦੇ ਵਿੱਚ ਵੀ ਸਾਡੇ ਨਾਲ ਇਹ ਲੜਿੰਦਾ ਸੀ ਕਿਸੇ ਦੇ ਘਰੇ ਦੀਨਪੁਰ ਜਿਹੜਾ ਹੈਗਾ ਇਹਨਾਂ ਨੇ ਗੋਲੀ ਚਲਾਈ ਸੀਗੀ ਫਿਰ ਉਸ ਤੋਂ ਬਾਅਦ 143 ਨੰਬਰ ਮਕਦਮਾ 307 ਦਾ ਸੀਗਾ ਮਿਲ ਗਰਾਉਂਡ ਦੇ ਵਿੱਚ ਜਿਹੜਾ ਹੈਗਾ ਅ ਗੋਲੀ ਚਲਾਈ ਸੀਗੀ ਰੋਹਿਤ ਉਰਫ ਹਲਦੀराम ਜਿਹੜਾ ਜਿਹੜਾ ਫੜਿਆ ਸੀ ਠੀਕ ਹੈ ਜੀ ਇਹ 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 ਇਹਨਾਂ ਨੇ ਮਿਲ ਗਰਾਉਂਡ 'ਚ ਜਿਹੜੀ ਗੋਲੀ ਚਲਾਈ ਬਾਕੀ ਜਿਹੜੇ ਕੂਜ਼ ਸੀਗੇ ਉਹ ਤੇ ਅਸੀਂ ਫੜ ਲਏ ਸੀਗੇ ਇਹ ਜਿਹੜਾ ਸਾਨੂੰ ਉਹ ਮਿਲ ਨਹੀਂ ਰਿਹਾ ਸੀਗਾ ਹੁਣ ਅਸੀਂ ਬੜੀ ਇਹ ਇਹਦੀ ਪੂਰੀਆਂ ਲੋਕੇਸ਼ਨਾਂ ਵਗੈਰਾ ਲੈ ਕੇ ਸਾਰਾ ਟੈਕਨਿਕ ਦੇ ਨਾਲ ਜਿਹੜਾ ਹੈਗਾ ਇਹਨੂੰ ਅਸੀਂ ਫਾਲਦਾ ਇਹਨੂੰ ਹੀ ਅਰੈਸਟ ਕਰ ਲਿਆ ਹੈ ਇਹ ਹੋ ਸਕਦਾ ਹੁਣ ਆਉਣ ਵਾਲਿਆਂ ਦੇ ਵਿੱਚ ਵੱਡੀ ਵਾਰਦਾਤ ਨੂੰ ਕਿਸ ਨੂੰ ਇਲਜ਼ਾਮ ਦਿੰਦਾ ਕਿਉਂਕਿ ਕ੍ਰਿਮੀਨਲ ਬੰਦਾ ਹੈਗਾ ਤੇ ਇਹ ਕਰਾਈ ਕਰਨ ਦਾ ਆਦੀ ਹੈਗਾ ਇਹ ਸ਼ੈਲੀ ਜਿਹਦੇ ਜਦੋਂ ਗੋਲੀਆਂ ਲੱਗੀਆਂ ਸੀ ਇਹ ਵੀ ਉਦੋਂ ਨਾਲ ਹੀ ਸੀਗਾ ਬਾਕੀਆਂ ਦੇ ਨਾਲ ਹੀ ਸੀਗਾ ਇਹ ਵੀ ਬਾਕੀ ਬੰਦੇ ਤੇ ਅਰੈਸਟ ਹੋਗੇ ਸੀਗੇ ਇਹ ਜਿਹੜਾ ਸਾਨੂੰ ਇਹ ਮਿਲ ਨਹੀਂ ਰਿਹਾ ਸੀਗਾ ਇਹ ਲੁਕਿਆ ਹੀ ਰਹਿ ਰਿਹਾ ਸੀਗਾ ਇਹ ਹੁਣ ਹੁਣ ਮਿਲ ਗਿਆ ਹੈ ਨਹੀਂ ਇਹ ਇਦਾਂ ਦੀ ਨਹੀਂ ਕੋਈ ਗੱਲ ਆਈ ਵੈਸੇ ਹੈ ਇਹ ਕ੍ਰਿਮੀਨਲ ਟਾਈਪ ਦਾ ਬੰਦਾ ਹੈਗਾ ਪਰ ਕਿਸੇ ਗੈਂਗਸਟਰ ਦੇ ਨਾਲ ਇਹਦੀ ਕੋਈ ਅਟੈਚਮੈਂਟ ਨਹੀਂ ਹੈਗੀ ਅਸੀਂ ਇਹਦਾ ਰਿਮਾਂਡ ਲਿਆ ਹੋਇਆ ਸੀ ਆਪਾਂ ਸਾਰੀ ਇਹਦੀ ਜਿਹੜੀ ਪੁੱਛਗਿੱਛ ਕੀਤੀ ਇੱਕ ਦਿਨ ਦਾ ਇਹਦਾ ਰਿਮਾਂਡ ਲਿਆ ਹੋਇਆ ਸੀ ਮੈਡਮ ਅਸੀਂ ਤਾਂ ਇਹੀ ਕਹਾਂਗੇ ਜੀ ਜਿਹੜਾ ਅਪਰਾਧ ਕਰਦਾ ਹੈਗਾ ਵਾ ਆਪਾਂ ਉਹਨੂੰ ਛੱਡਾਂਗੇ ਨਹੀਂ ਹੁਣ ਇਹ ਆਪਾਂ ਬੇਸ਼ੱਕ ਸਾਲ ਤੋਂ ਸੀਗਾ ਪਰ ਅਸੀਂ ਇਹਨੂੰ ਜਿਹੜਾ ਹੈਗਾ ਆਪਣੇ ਟਰੈਪ ਲਾ ਕੇ ਅਸੀਂ ਇਹਨੂੰ ਜਿਹੜਾ ਰੈਸਟ ਕਰ ਲਿਆ